ਜਗਦੀਸ਼ ਕੁਮਾਰ ਜੱਗਾ, ਜਗਦੀਸ਼ ਕੁਮਾਰ ਜੱਗਾ, ਜੱਗਾ ਜੀ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਜੱਗਾ ਜੀ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ।
ਚਾਚਾ ਜੀ, ਥੋੜੀ ਜਿਹੀ ਪਿੱਛੇ ਹੋ ਜਾਓ ਥੋੜਾ।
ਜੱਗਾ ਜੀ, ਤੁਸੀਂ ਇੱਧਰ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ। Thank you sir.
Tarun ji, उधर से आओ, उधर से।
ਰਜਿੰਦਰ ਜੀ।
ਜਿਹੜੇ ਪੰਜ ਬੰਦੇ ਹੈਗੇ ਇਹਨਾਂ ਨਾਲ
ਆ ਜਾਓ ਰਜਿੰਦਰ ਜੀ ਨਾਲ।
ਆ ਜਾਓ। ਇਹਨਾਂ ਨਾਲ ਇੱਕ, ਦੋ, ਤਿੰਨ, ਨਹੀਂ ਨਹੀਂ, ਇੱਕ ਪਲੱਸ ਚਾਰ ਹੈ। ਇੱਕ ਬੰਦਾ ਬਾਹਰ ਜਾਓ, ਇੱਕ ਬਾਹਰ ਜਾਓ ਜੀ।
ਅੱਜ ਅਸੀਂ ਕਾਗਜ਼ ਦਾਖਲ ਕਰਨ ਆਏ ਹਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤੇ ਮੈਂ ਸਾਰਿਆਂ ਦਾ, ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਇਹਨਾਂ ਕਿਹੜੇ ਸ਼ਬਦਾਂ ਨਾਲ ਮੈਂ ਹਲਕੇ ਰਾਜਪੁਰਾ ਦਾ, ਸਾਰੇ ਹੀ ਹਲਕੇ ਰਾਜਪੁਰਾ ਦੇ ਸਰਪੰਚ, ਪੰਚ, ਵਪਾਰ ਮੰਡਲ ਦੇ ਪ੍ਰਧਾਨ, ਚੇਅਰਮੈਨ, ਐਸੋਸੀਏਸ਼ਨ ਦੇ ਪ੍ਰਧਾਨ, ਮੁਖੀ ਸਾਹਿਬਾਨ, ਮੈਂ ਨੌਜਵਾਨ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਮੈਂ ਇਹਨਾਂ ਦਾ ਜੋਸ਼ ਦੇਖ ਕੇ, ਜਿਵੇਂ ਇਹਨਾਂ 'ਚ ਜੋਸ਼ ਹੈ, ਮੈਨੂੰ ਐਂ ਲੱਗਦਾ ਹੈ ਵੀ ਸਾਰਿਆਂ ਦੇ ਸਾਰੇ ਬਾਹਰਲੇ ਉਮੀਦਵਾਰਾਂ ਦੇ ਅਸੀਂ ਜ਼ਮਾਨਤਾਂ ਜ਼ਬਤ ਕਰਾ ਦਾਂਗੇ। ਸਾਡਾ ਇੱਕੋ ਹੀ ਨਾਅਰਾ ਹੈ, ਬਾਹਰਲੇ ਭਜਾਓ, ਹਲਕਾ ਰਾਜਪੁਰਾ ਬਚਾਓ।
ਤੇ ਤੁਸੀਂ ਇੱਕੋ ਮੁੱਦੇ ਤੇ ਚੋਣ ਲੜੋਗੇ?
ਅਜੇ ਤਾਂ ਇਹੀ ਮੁੱਦਾ, ਦੇਖਾਂਗੇ, ਬਾਕੀ ਤਾਂ ਅਸੀਂ ਬਾਹਰਲੇ ਭਜਾਣੇ। ਅਸੀਂ ਤਾਂ ਅਸੀਂ ਜਿਹੜੀ ਮੈਂ ਚੋਣ ਲੜ ਰਿਹਾ ਹਲਕਾ ਰਾਜਪੁਰਾ, ਮੈਂ ਸਾਰਾ, ਮੈਂ ਇਕੱਲਾ ਨਹੀਂ ਲੜ ਰਿਹਾ, ਬਾਰ-ਬਾਰ ਕਹਿ ਰਿਹਾ, ਹਲਕਾ ਰਾਜਪੁਰਾ ਲੜ ਰਿਹਾ। ਸਾਰਿਆਂ ਨੇ ਸੋਚ ਲਿਆ ਵੀ ਇੱਥੇ ਬਾਹਰਲਾ ਉਮੀਦਵਾਰ ਨਹੀਂ ਟਿਕਣ ਦੇਣਾ। ਇਹ ਪਾਰਟੀਆਂ ਦੀ, ਮੈਂ ਬਾਰ-ਬਾਰ ਇਹ ਗੱਲ ਕਰ ਰਿਹਾ, ਪਾਰਟੀਆਂ ਵਾਸਤੇ ਵੀ ਸ਼ਰਮ ਦੀ ਗੱਲ ਹੈ ਵੀ ਇੱਕ ਲੱਖ ਚੌਂਹਠ ਹਜ਼ਾਰ ਬੰਦੇ ਵਿੱਚੋਂ ਇੱਕ ਬੰਦਾ ਵੀ ਕਾਬਿਲ ਨਹੀਂ ਹੈ। ਸਾਡੇ ਵਾਸਤੇ ਵੀ ਸ਼ਰਮ ਦੀ ਗੱਲ ਹੈ ਵੀ ਇਹਨਾਂ ਨੇ ਸਾਨੂੰ ਨਕਾਰਿਆ।
ਤੁਸੀਂ ਰੂਲਿੰਗ ਪਾਰਟੀ ਦੇ ਸਰਕਲ ਪ੍ਰਧਾਨ ਵੀ ਹੋ, ਫਿਰ ਤੁਹਾਨੂੰ ਇਹ ਕਿੱਦਾਂ ਲੱਗਦਾ ਵੀ ਦੂਜੇ ਕਾਂਗਰਸ ਜਾਂ ਹੋਰ ਜਿਹੜੇ ਨਾਰਾਜ਼ ਬੈਠੇ ਨੇ ਬੰਦੇ, ਉਹ ਤੁਹਾਨੂੰ ਸਮਰਥਨ ਦੇ ਦੇਣਗੇ?
ਪੂਰਾ ਜੀ, ਜਿੰਨੀ ਸੀਨੀਅਰ ਲੀਡਰਸ਼ਿਪ ਹੈ, ਜਾਂ ਅਕਾਲੀ ਦਲ ਦੀ ਹੈ ਜਾਂ ਬੀਜੇਪੀ ਦੀ ਹੈ ਜਾਂ ਆਮ ਆਦਮੀ ਦੀ ਹੈ, ਕੋਈ ਵੀ ਪਾਰਟੀ ਦੀ ਹੈ, ਸਾਰੀ ਸੀਨੀਅਰ ਲੀਡਰਸ਼ਿਪ ਦਾ ਇਲੈਕਸ਼ਨ ਹੈ। ਸਾਰਿਆਂ ਨੇ ਸੋਚ ਲਿਆ ਵੀ ਅਸੀਂ ਬਾਹਰਲਾ ਉਮੀਦਵਾਰ ਨਹੀਂ ਆਉਣਾ। ਤੁਹਾਨੂੰ ਥੋੜ੍ਹੇ ਦਿਨਾਂ 'ਚ ਬਹੁਤ ਵੱਡੇ ਵੱਡੇ ਲੀਡਰ ਕਾਂਗਰਸ ਦੇ ਵੀ, ਬੀਜੇਪੀ ਦੇ ਵੀ, ਅਕਾਲੀ ਦਲ ਦੇ ਵੀ, ਸਾਰੇ ਤੁਹਾਨੂੰ ਇੱਥੇ ਦਿਖਣਗੇ ਇੱਕ ਮੰਚ ਤੇ।
ਇੱਥੇ ਇੱਕ ਲੋਕਲ ਕੈਂਡੀਡੇਟ ਵੀ ਜਿਵੇਂ ਆਮ ਆਦਮੀ ਪਾਰਟੀ ਨੇ ਦਿੱਤਾ, ਤੁਸੀਂ ਮੁਕਾਬਲਾ ਆਪਣਾ ਕਿਹਦੇ ਨਾਲ ਮੰਨ ਕੇ ਚੱਲਦੇ ਹੋ, ਤੁਹਾਡਾ ਮੁਕਾਬਲਾ ਕਿਹਦੇ ਨਾਲ ਹੋਏਗਾ?
ਸਾਡਾ ਕਿਹਦੇ ਨਾਲ ਮੁਕਾਬਲਾ ਨਹੀਂ ਹੈ, ਜ਼ਮਾਨਤਾਂ ਨਾ ਜ਼ਬਤ ਕਰਾਈ ਹੈ। ਸਾਰੇ ਇਲੈਕਸ਼ਨ ਲੜ ਰਹੇ ਆ, ਇੱਕ ਲੱਖ ਚੌਂਹਠ ਹਜ਼ਾਰ ਬੰਦਾ ਇਲੈਕਸ਼ਨ ਲੜ ਰਿਹਾ, ਕਿੱਥੋਂ ਇਹਨਾਂ ਦੇ ਨਾ ਜ਼ਮਾਨਤਾਂ ਜ਼ਬਤ ਹੋਈਆਂ? ਫਿਰ ਕਹਿਣਾ ਤੁਸੀਂ ਜ਼ਮਾਨਤਾਂ ਜ਼ਬਤ ਕਰਾਉਣਗੇ ਲੋਕ ਸਾਰੇ।
ਦੇਖੋ ਜੀ, ਸਾਡੀ ਜਿਹੜੀ ਡਿਮਾਂਡ ਸੀ ਆਪਣੀ ਪਾਰਟੀ ਬੀਜੇਪੀ ਤੋਂ, ਉਹ ਇਹ ਡਿਮਾਂਡ ਸੀ ਕਿ ਹਾਂ ਵੀ ਜਿਹੜਾ ਕੈਂਡੀਡੇਟ ਹੈ ਉਹ ਲੋਕਲ ਹੋਣਾ ਚਾਹੀਦਾ। ਕੈਂਡੀਡੇਟ ਪਾਰਟੀ ਨੇ ਲੋਕਲ ਨਹੀਂ ਦਿੱਤਾ, ਬਾਹਰੋਂ ਉਤਾਰ ਕੇ ਦੇ ਦਿੱਤਾ, ਜਿਹੜਾ ਕਿ ਬਰਨਾਲੇ ਤੋਂ ਦਿੱਤਾ, ਜਿੱਥੇ ਇੱਥੋਂ ਸਿੱਧਾ ਬੱਸ ਵੀ ਨਹੀਂ ਜਾਂਦੀ। ਅਤੇ ਹੁਣ ਸਾਡੇ ਜਿਹੜੇ ਵਰਕਰ ਹੈ, ਜਿਹੜੇ ਮੇਰੇ ਪਿਤਾ ਜੀ ਨੇ ਸਾਢੇ ਤਿੰਨ ਸੌ ਐਕਟਿਵ ਬੂਥ, ਸੱਠ ਹਜ਼ਾਰ ਲੋਕਾਂ ਦੀ ਇੱਥੇ ਐਕਟਿਵ ਮੈਂਬਰਸ਼ਿਪ ਜਿਹੜੀ ਉਹਨਾਂ ਨੇ ਭਰਤੀ ਕਰਾਈ ਬੀਜੇਪੀ 'ਚ, ਉਹ ਸਾਰੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਲਵਾਰਿਸ ਫੀਲ ਕਰ ਰਹੀ ਹੈ। ਬਹੁਤ ਜ਼ਿਆਦਾ ਰੋਸ ਹੈ ਲੋਕਾਂ 'ਚ, ਬਹੁਤ ਜ਼ਿਆਦਾ। ਤਾਂ ਉਸ ਕਰਕੇ ਜਿਹੜੇ ਵੀ ਮੇਰੇ ਵਰਕਰ ਹੈ, ਜਿਵੇਂ ਮੈਨੂੰ ਗਾਈਡ ਕਰਨਗੇ, ਜਿਵੇਂ ਮੇਰੇ ਨਾਲ ਚੱਲਣਗੇ, ਮੈਂ ਤਾਂ ਉਵੇਂ ਹੀ ਚੱਲਾਂਗਾ। ਤਾਂ ਮੇਰੇ ਸਾਰੇ ਵਰਕਰ ਦਾ ਇੱਕ ਮਤ ਹੈ ਕਿ ਹਾਂ ਵੀ ਆਪਣਾ ਇੱਥੇ ਜਿਹੜਾ ਹੈ ਲੋਕਲ ਕੈਂਡੀਡੇਟ ਕਰਕੇ ਤੁਹਾਨੂੰ ਉਤਰਨਾ ਚਾਹੀਦਾ। ਦੇਖੋ, ਹਾਈ ਕਮਾਨ ਦੀ ਹੁਣ ਆਪਾਂ ਇਸ ਵੇਲੇ ਤਾਂ ਕੁਛ ਨਹੀਂ ਕਹਿ ਸਕਦੇ ਕਿ ਹਾਂ ਵੀ ਹਜੇ ਤਾਂ ਕੋਈ ਹਾਈ ਕਮਾਨ ਦੀ ਸਾਨੂੰ ਕੋਈ ਪ੍ਰੈਸ਼ਰ ਨਹੀਂ ਹੈ, ਅਤੇ ਅਗਰ ਆਏਗਾ ਤਾਂ ਉਸ ਵੇਲੇ ਦੇਖਾਂਗੇ ਆਪਾਂ।
ਜਿਵੇਂ ਅੱਜ ਜਗਦੀਸ਼ ਜੱਗਾ ਜੀ ਆਜ਼ਾਦ ਕੈਂਡੀਡੇਟ ਤੋਂ ਕਾਗਜ਼ ਭਰ ਕੇ ਗਏ ਨੇ, ਤੇ ਤੁਸੀਂ ਦੋਵੇਂ ਵੱਖੋ ਵੱਖ ਲੜੋਗੇ ਜਾਂ ਦੋਵੇਂ ਜੋ ਇੱਕ ਲੜੇਗਾ?
ਦੇਖੋ, ਮੈਨੂੰ ਜਾਣਕਾਰੀ ਨਹੀਂ ਹੈ ਕਿ ਹਾਂ ਵੀ ਉਹ ਭਰ ਕੇ ਗਏ ਜਾਂ ਨਹੀਂ ਭਰ ਕੇ ਗਏ। ਮੈਂ ਇੱਥੇ ਭਰਨ ਆਇਆ ਅਤੇ ਮੈਂ ਜ਼ਰੂਰ ਆਪਣੇ ਸ਼ਹਿਰ ਵਾਸਤੇ ਲੜਾਂਗਾ।
ਜਿੱਦਾਂ ਕਹਿੰਦੇ ਬੌਲਪੁਰੀ ਪੰਚਾਇਤ ਦੀ ਜਿਹੜੀ ਹੁਣ ਦੋ ਮੈਂਬਰੀ ਕਮੇਟੀ ਬਣੀ ਹੈ, ਜਿਹੜੀ ਦੋਹਾਂ ਗਰੁੱਪਾਂ ਦੇ ਵਿੱਚ ਤਾਲਮੇਲ ਕਰ ਰਹੀ, ਉਹਦੇ ਵਿੱਚ ਕੋਈ ਅੱਗੇ?
ਦੇਖੋ, ਮੈਂ ਆਪਣੀ ਕਿਸੇ ਬਰਾਦਰੀ ਵਾਸਤੇ ਨਹੀਂ, ਮੈਂ ਸ਼ਹਿਰ ਵਾਸਤੇ ਇੱਥੇ ਇਕੱਠਾ ਹੋਇਆ। ਦੇਖੋ, ਸਮਾਜ ਜਿਹੜਾ ਹੈ, ਪਹਿਲੇ ਸ਼ਹਿਰ, ਉਸ ਤੋਂ ਬਾਅਦ ਪਾਰਟੀ, ਉਸ ਤੋਂ ਬਾਅਦ ਕੋਈ ਇੰਡੀਵਿਜੂਅਲ ਹੁੰਦਾ ਹੈ। ਅੱਜ ਸ਼ਹਿਰ ਦੇ ਹੱਕ 'ਚ ਮੈਂ ਇੱਥੇ, ਸ਼ਹਿਰ ਦੇ ਹਿੱਤ 'ਚ ਮੈਂ ਇੱਥੇ ਇਲੈਕਸ਼ਨ ਲੜਨ ਆਇਆ।
ਤੁਹਾਡਾ ਆਪਸੀ ਸਮਝੌਤਾ ਹੋ ਸਕਦਾ ਜੱਗਾ ਜੀ ਨਾਲ ਕੋਈ?
ਦੇਖੋ, ਪੋਲੀਟਿਕਸ ਵਿੱਚ ਕੁਛ ਵੀ ਹੋ ਸਕਦਾ ਹੈ, ਰਾਜਨੀਤੀ ਹੈ, ਕੁਛ ਵੀ ਹੋ ਸਕਦਾ ਹੈ।
ਇਹ ਚੋਣ ਤੁਸੀਂ ਸਿਰਫ ਇੱਕੋ ਮੁੱਦੇ ਦੇ ਆਧਾਰ ਤੇ, ਬਾਹਰੀ ਦੇ ਮੁੱਦੇ ਦੇ ਆਧਾਰ ਤੇ ਲੜੋਗੇ ਜਾਂ ਕੋਈ?
ਦੇਖੋ ਜੀ, ਬਾਹਰੀ ਮੁੱਦਾ ਜਿਹੜਾ ਹੈ ਸਭ ਤੋਂ ਜ਼ਿਆਦਾ ਮੇਜਰ ਮੁੱਦਾ ਹੈ। ਦੇਖੋ, ਦੁੱਖ ਸੁੱਖ ਵਿੱਚ ਜਾਣਾ ਲੋਕਾਂ ਦੇ ਕਿ ਹਾਂ ਵੀ ਕੁਛ ਕੰਮ ਹੁੰਦੇ ਲੋਕਾਂ ਨੂੰ ਇੱਥੇ, ਦੇਖੋ ਮਿਲਣਾ ਬਹੁਤ ਜ਼ਿਆਦਾ ਲੋਕਾਂ ਨੂੰ ਕੰਮ ਹੁੰਦੇ ਆ, ਤਾਂ ਲੋਕ ਕਿਸ ਕਿਸ ਕੋਲ ਜਾਣਗੇ? ਲੋਕੀ ਬਾਹਰ ਤਾਂ ਜਾਣ ਤੋਂ ਰਹੇ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਰਨਾਲੇ ਡਾਇਰੈਕਟ ਬੱਸ ਵੀ ਨਹੀਂ ਜਾਂਦੀ। ਤੁਸੀਂ ਸੋਚੋ ਕਿ ਹਾਂ ਵੀ ਦੋ ਸੌ ਤਿੰਨ ਸੌ ਕਿਰਾਇਆ ਭਰ ਕੇ ਬੰਦਾ ਉੱਥੇ ਜਾਏ, ਵੀ ਦੋ ਸੌ ਤਿੰਨ ਸੌ ਆਪਣੀ ਦਿਹਾੜੀ ਖਰਾਬ ਕਰਕੇ ਉਸ ਤੋਂ ਬਾਅਦ ਵਾਪਿਸ ਆਏ, ਤਾਂ ਦੇਖੋ ਜੀ ਕਿੰਨਾ ਰਿਜ਼ੈਂਟਮੈਂਟ ਹੈ ਲੋਕਾਂ 'ਚ, ਤੁਸੀਂ ਖੁਦ ਹੀ ਜਾਣ ਸਮਝ ਸਕਦੇ ਹੋ ਉਹਦੇ 'ਚ।
ਜਿਵੇਂ ਹੁਣ ਪ੍ਰਚਾਰ ਦੇ ਟਾਈਮ ਬਹੁਤ ਟਾਈਮ।
ਠੀਕ ਹੈ, thank you ਜੀ, ਧੰਨਵਾਦ। ਨਗਰ ਕੌਂਸਲ ਪ੍ਰਧਾਨ ਨਜ਼ਰ ਨਹੀਂ ਆ ਰਹੇ ਤੁਹਾਡੇ ਨਾਲ, ਕੀ ਉਹ ਮਤਲਬ ਉਹਨਾਂ ਕੋਈ ਕੰਮ ਸੀਗਾ ਜਾਂ ਮਤਲਬ ਉਹ ਵੀ ਅਲੱਗ ਪਰਚਾ?
ਦੇਖੋ, ਇੱਥੇ ਪੰਜ, ਮੈਂ ਮੇਰੀ ਗੱਲ ਮੈਂ ਉਹੀ ਦੱਸ ਰਿਹਾ ਕਿ ਹਾਂ ਵੀ ਜਿਹੜੇ ਮੇਰੇ ਵਰਕਰ ਹੈ ਬਿਲਕੁਲ ਮੇਰੇ ਨਾਲ ਹੈ, ਤੇ ਬਾਕੀ ਕਹਿੰਦੇ ਆਪਣਾ ਕਿਸੇ ਨੂੰ, ਕਿਉਂਕਿ ਪੰਜ ਬੰਦੇ ਜਿਹੜੇ ਹੈ ਇੱਥੇ ਆਉਣਾ ਅਲਾਊਡ ਹੈ, ਤਾਂ ਪੰਜ ਬੰਦੇ ਅਸੀਂ ਜਿਹੜੇ ਹੈ ਉਹ ਆ ਗਏ।
ਨਹੀਂ, ਕੁਝ ਕੱਲ ਕੱਲ ਤੱਕ ਇਹ ਗੱਲਾਂ ਆ ਰਹੀਆਂ ਸੀ ਕਿ ਪ੍ਰਵੀਨ ਛਾਬੜਾ ਜੀ ਵੀ ਜਿਹੜੇ ਹੈ ਵੀ ਅ, ਕਾਗਜ਼ ਭਰਨ ਆਉਣਗੇ, ਤੇ ਕਿਤੇ ਇਹ ਤਾਂ ਨਹੀਂ ਵੀ ਉਹਨਾਂ ਨੇ ਅਲੱਗ ਤੋਂ ਕਾਗਜ਼ ਭਰ?
ਦੇਖੋ, ਪ੍ਰਵੀਨ ਛਾਬੜਾ ਜੀ ਕਾਗਜ਼ ਭਰਨ ਆਉਣਗੇ, ਉਹ ਉਹਨਾਂ ਦਾ ਨਿੱਜੀ ਫੈਸਲਾ ਹੈ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਨੌਲੇਜ
ਤਰੁਣ ਜੀ, ਜਿਵੇਂ ਪ੍ਰਚਾਰ ਦੇ ਵਿੱਚ ਦਿਨ ਬਹੁਤ ਘੱਟ ਰਹਿ ਗਏ ਆ, ਹਲਕਾ ਬਹੁਤ ਵੱਡਾ ਹੈ, ਤੇ ਤੁਸੀਂ ਇੰਨੇ ਟਾਈਮ ਦੇ ਵਿੱਚ ਕਵਰ ਕਰ ਲੋਗੇ?
ਹਾਂਜੀ, ਬਿਲਕੁਲ ਕਰਾਂਗੇ ਜੀ। ਮੇਰੇ ਪਿਤਾ ਜੀ ਨੇ ਬਹੁਤ ਕੰਮ ਕਰਿਆ, ਮੈਂ ਵੀ ਇਕੱਲੇ ਇਕੱਲੇ ਵਰਕਰ ਨੂੰ ਬਾਏ ਨੇਮ ਜਾਣਦਾ, ਤਾਂ ਇਹਦੇ 'ਚ ਮੈਨੂੰ ਕੋਈ ਦਿੱਕਤ ਨਹੀਂ ਹੈ। ਮੈਂ ਇੱਥੇ ਜੰਮਪਲ ਮੇਰੀ ਇੱਥੇ ਦੀ ਹੈ, ਤਾਂ ਮੈਨੂੰ ਤਾਂ ਚੱਪਾ ਚੱਪਾ ਇੱਥੇ ਦਾ ਪਤਾ ਹੈ। ਕੋਈ ਇਹ ਥੋੜ੍ਹੀ ਨਾ ਕਿ ਅੱਜ ਤੋਂ ਆਪਾਂ ਵਰਕਿੰਗ ਸ਼ੁਰੂ ਕਰਨੀ ਹੈ, ਆਪਾਂ ਤਾਂ ਦਸ ਸਾਲ ਪਹਿਲੇ ਤੋਂ ਵਰਕਿੰਗ ਸ਼ੁਰੂ ਕਰੀ ਹੋਈ ਹੈ। ਮੇਰੇ ਪਿਤਾ ਜੀ ਨੇ ਪੱਚੀ ਸਾਲਾਂ ਤੋਂ ਇੱਥੇ ਵਰਕਿੰਗ ਸ਼ੁਰੂ ਕਰੀ ਹੋਈ ਹੈ, ਤਾਂ ਮੈਨੂੰ ਕੋਈ ਦਿੱਕਤ ਨਹੀਂ ਆਣੀ। ਅਸੀਂ ਬਿਲਕੁਲ ਡਟ ਕੇ ਮੁਕਾਬਲਾ ਕਰਾਂਗੇ, ਨਾਲੇ ਜਿੱਤ ਪ੍ਰਾਪਤ ਕਰਾਂਗੇ।
ਤੁਹਾਨੂੰ ਸਹਿਯੋਗੀ ਜਿਹੜਾ ਅਕਾਲੀ ਦਲ ਰਿਹਾ, ਉਹਦੇ ਕੋਈ ਲੀਡਰਾਂ ਦੀ ਕੋਈ ਹਮਾਇਤ, ਕੋਈ ਇੱਦਾਂ ਦੇ ਕੋਈ?
ਦੇਖੋ, ਮੈਂ ਇੱਥੇ ਆਜ਼ਾਦ ਤੌਰ 'ਤੇ ਆਪਣਾ ਜਿਹੜਾ ਹੈ ਉਮੀਦਵਾਰ ਹਾਂ, ਤਾਂ ਅਕਾਲੀ ਦਲ ਜਿਹੜਾ ਹੈ ਉਹਦਾ ਭਾਈਚਾਰਾ ਜਿਹੜਾ ਬੀਜੇਪੀ ਨਾਲ ਹੈ ਉਹ ਮੈਂ ਦੇਖੇਗਾ।
ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਮੰਨ ਕੇ ਚੱਲਦੇ ਹੋ? ਤੁਸੀਂ ਕਿਹਦੇ ਨਾਲ ਤੁਹਾਡੀ ਫਾਈਟ ਹੋਏਗੀ?
ਮੇਰੀ ਕਿਸੇ ਨਾਲ ਫਾਈਟ ਨਹੀਂ ਹੈ ਜੀ। ਮੈਂ ਬਿਲਕੁਲ, ਮੈਨੂੰ ਇੰਨਾ ਸ਼ੋਰਿਟੀ ਹੈ ਕਿ ਹਾਂ ਵੀ ਮੈਂ ਜਿੱਤ ਪ੍ਰਾਪਤ ਕਰਾਂਗਾ। ਜਿਹੜੀ ਫਾਈਟ ਹੈ ਉਹ ਤਿੰਨ ਪਾਰਟੀਆਂ ਹੈ ਜਿਹੜੀ ਲਾਈਨ ਵਿੱਚ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਭਾਰਤੀ ਜਨਤਾ ਪਾਰਟੀ ਮੈਂ ਨਹੀਂ ਕਾਊਂਟ ਕਰਦਾ ਕਿ ਹਾਂ ਵੀ ਉਹਦੇ ਨਾਲ ਕੋਈ ਫਾਈਟ ਵੀ ਹੈ ਸਾਡੀ।